ਆਪਾਂ ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਗਾਈਡ ਸਾਹਿਬ, ਹੋਰ ਫਿਰ ਕਿੱਦਾਂ ਚੱਲ ਰਹੀ ਹੈ ਜ਼ਿੰਦਗੀ ਅੱਜ ਕੱਲ੍ਹ?
ਬਸ ਜੀ, ਬਹੁਤ ਵਧੀਆ, ਸ਼ੁਕਰ ਹੈ ਮਾਲਕ ਦਾ। ਲਾਈਫ ਜਿਹੜੀ ਹੈ ਇੱਕ ਚੀਜ਼ ਹੈਗੀ, ਇਹਦੇ ਚ ਉਤਾਰ ਚੜਾਵ ਆਉਂਦੇ ਰਹਿੰਦੇ ਜੀ, ਸੁੱਖ।
ਉਹਦੇ ਬਾਰੇ ਸਾਨੂੰ ਥੋੜਾ ਜਿਹਾ ਜਾਣਕਾਰੀ ਦਿਓ ਵੀ ਕਿਵੇਂ ਇਹ ਤੁਹਾਡਾ ਨਾਮ ਪਿਆਗਾ, ਤੇ ਨਾਲ ਨਾਲ ਥੋੜਾ ਚਾਹ ਦੀਆਂ ਚੁਸਕੀਆਂ ਵੀ ਲਓ।
ਜੀ ਜ਼ਰੂਰ ਜੀ।
ਜੀ
ਇਸੀ ਗੱਲ ਤੋਂ ਫਿਰ ਮੇਰਾ ਨਾਮ ਹੀ ਸਾਰੇ ਮੈਨੂੰ ਕਹਿਣ ਲੱਗ ਪਏ, ਹਾਂਜੀ ਗਾਈਡ ਗਾਈਡ ਗਾਈਡ, ਇਹ ਗਾਈਡ ਸਾਹਿਬ ਗਾਈਡ ਸਾਹਿਬ।
ਗਾਈਡ ਸਾਹਿਬ।
ਬਸ ਉੱਥੋਂ ਫਿਰ ਤੇ ਗਾਈਡ ਸਾਹਿਬ ਬਣ ਗਏ ਆਪਾਂ।
ਕੋਈ ਇਦਾਂ ਦਾ ਤੁਹਾਡੇ ਨਾਲ ਹੋਇਆ ਵੀ ਜ਼ਿੰਦਗੀ 'ਚ ਤੁ- ਤੁਹਾਡੇ ਨਾਲ ਕੋਈ ਦੁੱਖ ਦਰਦ ਜਾਂ ਕੋਈ ਵੱਡਾ ਕੋਈ ਏਦਾਂ ਹਾਦਸਾ ਵਰਤਿਆ ਹੋਵੇ, ਜਦੋਂ ਤੁਹਾਨੂੰ ਬਹੁਤ ਦਰਦ ਹੋਇਆ ਹੋਵੇ ਕੋਈ? ਅੱਛਾ ਜੀ,
ਤੇ ਘਰ ਵਾਲੇ ਮੈਨੂੰ ਡਾਕਟਰ ਦੇ ਕੋਲ ਲੈ ਗਏ, ਉੱਥੇ ਜਾ ਕੇ ਪਤਾ ਲੱਗਿਆ ਪੱਥਰੀ ਦਰਦ ਹੈ।
ਪੱਥਰੀ ਦਾ ਦਰਦ ਹੈ, ਬਿਲਕੁਲ। ਤੁਸੀਂ
ਪੱਥਰੀ ਦਾ ਦਰਦ ਸੀ, ਉਹ ਬਹੁਤ ਬੁਰਾ ਦਰਦ ਸੀਗਾ ਜੀ।
ਉੱਥੇ ਕੋਈ ਲੱਤ ਬਾਂਹ ਕਦੇ ਫਸੀ ਨਹੀਂ ਕਿਸੇ ਕੰਮਕਾਰ 'ਚ ਜਾਂ ਕਿੱਦਾਂ ਵੀ?
ਭੱਜਦੇ ਖੇਤਾਂ ਰਾਹੀਂ ਹੁੰਦੇ ਹੁੰਦੇ ਤੇ ਮੈਂ ਵਿੱਚ ਉੱਥੇ ਫਸ ਗਿਆ, ਮੇਰਾ ਪੈਰ ਕੰਡਿਆਂ ਦੀ ਤਾਰ 'ਚ।
ਅੱਛਾ ਜੀ, ਤਾਰ 'ਚ ਫਸ ਗਿਆ।
ਹਾਂਜੀ, ਉੱਥੇ ਮੇਰਾ ਪੈਰ ਫਸਿਆ ਸੀ ਤੇ ਉਹਦੇ ਬਾਅਦ ਅੱਜ ਤੱਕ ਹੁਣ ਤੱਕ ਮੈਂ ਨਿਊਜ਼ੀਲੈਂਡ ਪਹੁੰਚ ਗਿਆ, ਮੇਰਾ ਪੈਰ ਕਿਤੇ ਨਹੀਂ ਫਸਿਆ ਜੀ।
ਅੱਛਾ ਜੀ, ਉੱਥੇ ਲੱਤ ਕੀ ਗੱਲ ਤੁਹਾਡੀ ਜਾਂ ਫਿਜ਼ੀਕਲ ਫਿਟਨੈਸ ਜਾਂ ਤੁਹਾਡੀ ਦੌੜ ਦੌੜ ਲਗਾਉਣ 'ਚ ਤੁਸੀਂ ਅਸਮਰੱਥ ਰਹਿ ਗਏ? ਹਾਂਜੀ।
ਨਾ ਤੇ ਮੇਰੇ ਪਿੱਛੇ ਪੈ ਗਏ ਕੁੱਤੇ, ਮੈਂ ਇੰਨੀ ਤੇਜ਼ ਭੱਜਿਆ ਤੁਸੀਂ ਸੋਚ ਨਹੀਂ ਸਕਦੇ, ਕੁੱਤੇ ਨੂੰ ਮੈਂ ਦਿਖਿਆ ਤੱਕ ਨਹੀਂ।
ਅੱਛਾ ਜੀ, ਇੰਨੀ ਤੇਜ਼ ਭੱਜੇ ਕਿ ਕੁੱਤੇ ਵੀ ਤੁਹਾਨੂੰ ਦੇਖ ਕੇ ਹੈਰਾਨ ਰਹਿ ਗਏ ਹੈ।
ਹਾਂਜੀ, ਹਾਂ ਜੀ, ਐ ਐ ਸਿੱਧੇ
ਯਾਨੀ ਕਿ ਦੇਖ ਲਓ ਤੁਸੀਂ, ਕੁੱਤਿਆਂ ਤੋਂ ਵੀ ਗਾਈਡ ਸਾਹਿਬ ਤੇਜ਼ ਭੱਜਦੇ ਸੀਗੇ ਤੇ ਕੁੱਤਿਆਂ ਨੇ ਮੁੜ ਕੇ ਅੱਖ 'ਚ ਅੱਖ ਪਾ ਕੇ ਨਹੀਂ ਗਾਈਡ ਸਾਹਿਬ ਦੇ ਅੱਜ ਤੱਕ ਦੇਖਿਆ ਹੈ।
ਜੀ।
ਤੇ ਸਭ ਕੋਈ ਹੋਰ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨਾਲ ਕੋਈ ਜਾਣਕਾਰੀ ਸਾਂਝੀ ਜਾਂ ਕੋਈ ਜ਼ਿੰਦਗੀ ਦਾ ਤਜਰਬਾ ਤੇ ਜਾਂ-
ਕਿ ਜ਼ਿੰਦਗੀ ਨੂੰ ਰੋਕੋ ਨਾ, ਜ਼ਿੰਦਗੀ ਨੂੰ ਅੱਗੇ ਵਧਾਉਂਦੇ ਚਲੋ, ਆਪਣਾ ਕਰਮ ਕਰਦੇ ਰਹੋ, ਕੀਪ ਗੋਇੰਗ, ਰੁਕੋ ਨਾ ਕਿਤੇ, ਜ਼ਿੰਦਗੀ ਨੂੰ ਕਿਤੇ ਸਲੋ ਨਾ ਹੋਣ ਦਿਓ, ਇੱਕ ਰਫਤਾਰ ਨਾਲ ਵਧਦੇ ਰਹੋ, ਆਪਣਾ ਪਰਿਸ਼ਰਮ ਕਰਦੇ ਰਹੋ, ਤੁਹਾਨੂੰ ਸਕਸੈਸ ਮਿਲੇਗੀ, ਪੱਕਾ ਮਿਲੇਗੀ।
ਹਾਂਜੀ, ਪੱਕਾ ਮਿਲੇਗੀ, ਸਹੀ ਗੱਲ ਆ।
ਹਾਂਜੀ, ਤੇ ਕੀਪ Going always.
ਅੱਗੇ ਵਾਸਤੇ ਦਰਸ਼ਕਾਂ ਨੂੰ ਕਹਿਣਾ ਕਿ ਅਸੀਂ ਇਦਾਂ ਦੇ ਹੋਰ ਸਰੋਤੇ ਲਿਆਉਂਦੇ ਰਵਾਂਗੇ, ਉਸ ਦੇ ਲਈ ਸਾਡਾ ਸਾਥ ਦੇਣ ਲਈ ਫੈਵੀਕੋਲ ਵਾਂਗੂ ਚੈਨਲ ਦੇ ਨਾਲ ਜੁੜੇ ਰਹੋ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।